ਅੱਜ ਆਪਣਾ ਲਾਪੁਰ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਆਂ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਢੇਸੀਆਂ ਦੇ ਵਿੱਚ ਸੋ ਇਹ ਪਿੰਡ ਜਿਹੜਾ ਢੇਸੀਆਂ ਇਹ ਕਣਵਜੋ ਜਿਹੜਾ ਮਸ਼ਹੂਰ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਇਸ ਪਿੰਡ ਦੇ ਵਿੱਚ ਜਿਹੜੀਆਂ ਪਰੇਰੀਆਂ ਜਿਹੜੀਆਂ ਲਗਾਈਆਂ ਜਾਂਦੀਆਂ ਨੇ ਸੋ ਸਾਡੇ ਨਾਲ ਫਾਰਮ ਦੇ ਕੁਝ ਮਾਲਕ ਨੇ ਜਰੂਰ ਗੱਲਬਾਤ ਕਰ ਲੈਣੀ ਹੈ ਕਿਸ ਪ੍ਰਕਾਰ ਦੀਆਂ ਪਰੇਰੀਆਂ ਜਿਹੜੀਆਂ ਲਗਾਈਆਂ ਨੇ ਤੇ ਕਿੰਨੇ ਜਿਹੜੀਆਂ ਨੇ ਪਰੇਰੀਆਂ ਇਹਨਾਂ ਨੇ ਕਿਸ ਕਰਦੇ ਵਿੱਚ ਲਗਾਈਆਂ ਨੇ ਸਸੀ ਜੀ ਸასი ਗਾਲ ਜੀ ਕੀ ਬਾਜੀ ਹੋਣਾ ਜੀ ਆਪਣਾ ਸੁਖਵਿੰਦਰ ਸਿੰਘ ਜੀ ਕਿੰਨੀਆਂ ਜਿਹੜੀਆਂ ਪਰੇਰੀਆਂ ਇਸ ਟਾਈਮ ਜਿਹੜੀਆਂ ਅਵੇਲੇਬਲ ਨੇ ਤੇ ਕਿੰਨੇ ਜਿਹੜੇ ਇੱਕ ਤੇ ਪਨੇੜੀਆਂ ਦੇ ਪੰਜ ਛੇ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਕਿਹੜੀ-ਕਿਹੜੀਆਂ ਨੇ ਮਤਲਬ ਇਹ ਹੈ ਗੰਡਿਆਂ ਦਾ ਕਾਣ ਹੋ ਗਿਆ ਗੋਭੀ ਦੀ ਪਨੇੜੀ ਤੇ ਮਿਰਚਾਂ ਦੀ ਬਤਾਉ ਟਮਾਟਰ ਮਤਲਬ ਸਾਰੇ ਪਿੰਡ ਦੇ ਵਿੱਚ ਲਗਾਈਆਂ ਨੇ ਪਰੀੜੀਆਂ ਮਤਲਬ ਉਹਨਾਂ ਵੀ ਇਸੇ ਲਗਾਈਆਂ ਨੇ ਕਿ ਜਾਂ ਉਹਨਾਂ ਅਲੱਗ ਕੋਈ ਲਗਾਈਆਂ ਨਹੀਂ ਸਾਰੀਆਂ ਟੋਟਲ ਇਹੀ ਹੁੰਦੀਆਂ ਨੇ ਪਰ ਇਹ ਹੈ ਕਿ ਕੰਮ ਥੋੜੇ ਘੱਟ ਹੀ ਕਰਦੇ ਹਾਂ ਜ਼ਿਆਦਾ ਘਰ ਨਹੀਂ ਕਰਦੇ ਮਤਲਬ ਦੋ ਤਿੰਨ ਘੱਟ ਹੀ ਜ਼ਿਆਦਾ ਕਰਦੇ ਆ ਬਾਕੀ ਤੇ ਪਹਿਲਾਂ ਜਿਹੜੀ ਸ਼ੁਰੂਆਤ ਜਿਹੜੀ ਕਾਂਦੀ ਹੋਈ ਹੈ ਉਹ ਗੰਡੇ ਦੀ ਕਾਂਦੀ ਹੋਈ ਕਿ ਜਾਂ ਸਾਰੀਆਂ ਸ਼ੁਰੂ ਤੋਂ ਪਨੇੜੀਆਂ ਜਿਹੜੀਆਂ ਲਗਣ ਦਾ ਨਹੀਂ ਪਹਿਲਾਂ ਤਾਂ ਸ਼ੁਰੂ ਤੋਂ ਗੰਡਿਆਂ ਦੇ ਕਾਂ ਉਦੋਂ ਜਿਹੜਾ ਸਾਰਾ ਪਿੰਡ ਜਿਹੜਾ ਇਸ ਕੰਟੀ ਨੂੰ ਹਾਂਜੀ ਉਦੋਂ ਸਾਰਾ ਪਿੰਡ ਮਤਲਬ ਇਹ ਕੰਨ ਦਾ ਕੰਮ ਕਰਦਾ ਹੈਗਾ ਹਾਂਜੀ ਉਸ ਤੋਂ ਬਾਅਦ ਜਿਹੜੀ ਡਿਮਾਂਡ ਵਧੀ ਤਾਂ ਫਿਰ ਜਿਹੜੀਆਂ ਅਲੱਗ-ਅਲੱਗ ਹਾਂਜੀ ਫਿਰ ਪਰੀੜੀਆਂ ਜਿਸ ਤਰ੍ਹਾਂ ਪਤਾ ਬਾਹਰੋਂ ਹੀ ਕੋਈ ਚੱਲਦਾ ਗਿਆ ਪਤਾ ਤੇ ਫਿਰ ਪਰੀੜੀਆਂ ਸ਼ੁਰੂ ਕੀਤੀਆਂ ਮਿਰਚਾਂ ਦੀਆਂ ਪਰੀੜੀਆਂ ਤਾਂ ਸ਼ੁਰੂ ਕੀਤੀਆਂ ਜੀ ਸਾਰੇ ਹਾਈਬ੍ਰਿਡ ਬੀਜ ਤਾਂ ਇਹ ਹਾਂ ਹਰੀ ਬ੍ਰੈਡ ਬੀਜ ਹਾਂਜੀ ਹਾਂਜੀ ਇਹ ਜਿਹੜੀਆਂ ਮਿਰਚਾਂ ਦੀਆਂ ਇਹਨਾਂ ਵਿੱਚ ਵੀ ਕਿਸਮਾਂ ਹੁੰਦੀਆਂ ਨੇ ਜਿਹੜੀ ਸਾਰੀਆਂ ਜਿਹੜੀ ਜਾਣਕਾਰੀ ਦੱਸੋ ਹਾਂਜੀ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਕਿਸਮਾਂ ਹਾਈਬ੍ਰਿਡ ਅਲੱਗ-ਅਲੱਗ ਤਰ੍ਹਾਂ ਦੀ ਸੀ ਇਹ ਔੰਕਾਰ ਦੀ ਹੋ ਗਈ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਵੈਰਾਈਟੀਆਂ ਨੇ ਜਿਹੜੇ ਗੰਡੇ ਦੁਕਾਨ ਦੇ ਵਿੱਚ ਕਿੰਨੀਆਂ ਕਿਸਮਾਂ ਨੇ ਗੰਡੇ ਦੇ ਗੰਡੇ ਚ ਪੰਜ-ਛੇ ਹਾਈਬ੍ਰਿਡ ਜੇ ਇਹ ਕਾਲੇ ਪਿਆਜ਼ ਦੀ ਕਿਸਮ ਹੈ ਦੋ ਡੱਬੀ ਵਾਲਾ ਛੋਟਾ ਹੁੰਦਾ ਉਹ ਚ ਮਿਲ ਖਰਾਬ ਨਹੀਂ ਹੁੰਦਾ ਛੋਟਾ ਗੰਡਾ ਹੁੰਦਾ ਇੱਕ ਹਾਈਬ੍ਰਿਡ ਜਿਹੜਾ ਵਾ ਉਹ ਜਦੋਂ ਤਾਕੀਦਾ ਹੋ ਗਿਆ ਇਦਾਂ ਉਹ ਮੋਟਾ ਗੰਡਾ ਯਾਨੀ ਕਿ ਪਾਈਏ ਦੇ ਜਿਹੜੇ ਆਸ-ਪਾਸ ਦੇ ਅਲੱਗ-ਅਲੱਗ 20-25 ਪਿੰਡ ਨੇ ਇਹ ਕਿਹੜੇ ਯਾਨੀ ਕਿ ਕਣ ਦੀ ਜਿਹੜੀ ਜ਼ਿਆਦਾ ਡਿਮਾਂਡ ਕਰਦੇ ਨੇ ਤੇ ਇਸ ਤੋਂ ਬਾਅਦ ਜਿਹੜੇ ਬਾਰਡਰ ਲਾਕੇ ਦੇ ਨੇ ਜਾਂ ਹੋਰ ਇਹ ਸਾਰੀ ਜਿਹੜ ਮਨ ਲੋ ਕਿੰਨਾ ਕਿੰਨਾ ਮਤਲਬ ਜਿਹੜਾ ਫਿਰ ਗਾਹਕ ਜਿਹੜਾ ਆਪਣੇ ਥਾਂ ਨੂੰ ਕਰਨਾ ਵਾਸਤੇ ਕਿੰਨਾ ਕਿੰਨਾ ਕੰਨ ਜਿਹੜਾ ਤੁਹਾਡੇ ਕੋਲ ਬਰਵਾਇ ਕਰਾ ਜਾਂਦਾ ਸਾਡੇ ਕੋਲ ਤਾਂ ਕਾਫੀ ਲੈ ਜਾਂਦੇ ਨੇ ਜਿਸ ਤਰ੍ਹਾਂ ਕੋਈ 4 ਕਿਲੋ ਲੈ ਜਾਂਦਾ ਕੋਈ 5 ਕਿਲੋ ਲੈ ਜਾਂਦਾ ਕੋਈ 10 ਕਿਲੋ ਵੀ ਲੈ ਜਾਂਦਾ ਅਲੱਗ-ਅਲੱਗ ਤਰ੍ਹਾਂ ਦੇ ਆਰਡਰ ਹੁੰਦੇ ਆ ਹਾਂਜੀ ਮਨ ਲੋ ਇਵੇਂ ਜਿਵੇਂ ਆਪਣੇ ਇਲਾਕੇ ਦੇ ਵਿੱਚ ਜਾਂਦਾ ਇਸ ਤੋਂ ਬਾਅਦ ਵਿਦਆਊਟ ਜਿਵੇਂ ਉਹ ਵੀ ਜਾਂਦਾ ਹੋਏ ਤੁਹਾਡੇ ਕੋਲ ਪਹੁੰਚ ਹੁੰਦਾ ਹੋਏ ਨਹੀਂ ਹਾਂ ਜਾਂਦਾ ਇਹ ਆਪਣਾ ਜੰਮੂ ਤੱਕ ਜਾਂਦਾ ਹਾਂਜੀ ਉਹ ਫਿਰ ਕਿਵੇਂ ਜਾਨੀ ਕਿ ਉਹ ਉਸ ਭੇਜਦੇ ਉਸ ਦੇ ਸਾਰੇ ਤਰੀਕੇ ਦੇ ਨਾਲ ਇਹ ਬਸ ਤੇ ਚੜਾਈ ਜਾਂਦਾ ਜੀ ਹਾਂਜੀ ਬਸ ਰਹੀ ਹੋ ਜਿਹੜਾ ਤੁਸੀਂ ਇਹ ਲਗਾ ਰਹੇ ਸਾਰਾ ਕੁਦ ਦੀ ਕਰਕੇ ਇਸ ਨੂੰ ਮਤਲਬ ਖਾਦ ਜਾਂ ਕਰਦੇ ਨਾ ਕੁਦ ਜ਼ਰੂਰੀ ਹੈ ਤੁਹਾਨੂੰ ਨਹੀਂ ਆਪਣੀ ਕੁਦਰਤੀ ਆ ਦੇਸੀ ਰੋੜੀ ਜਿਹੜੀ ਡੰਗਰਾਂ ਦਾ ਕੋਈ ਆ ਤੇ ਉਹ ਰੋੜੀ ਦੇਸੀ ਪੈਂਦੀ ਹੈਗੀ ਹਾਂਜੀ ਜਿਹੜਾ ਪਿਛਲੀਆਂ ਗਰਮੀਆਂ ਜਿਹੜੀ ਨਾ ਕਿ ਉਸ ਵਿੱਚ ਕਿਹੜੀ ਗੜੀ ਜਿਆਦੀ ਆ ਪਣੀਦੀ ਜਿਹੜੀਆਂ ਤਰਲੋ ਆਪਣੇ ਕੋ ਇਹੋ ਹੀ ਲਗਾਤਾਰ ਇਹ ਗੋਭੀ ਦਾ ਕੰਮ ਚੱਲਣ ਦਾ ਲਗਾਤਾਰ ਗੋਭੀ ਚੱਲਣ ਦੀ ਜਿਹੜੀ ਉਹ ਸਰਦ ਤੇ ਗਰਮੀ ਰੋਤ ਸੇਮ ਹੀ ਚੱਲਦੀ ਹਾਂਜੀ ਗੋਭੀ ਦੀ ਜੇ ਆਪਣੀ ਗਰਮੀ ਜਿਹੀ ਬੰਦ ਕਰਦੇ ਨੇ ਦੋ ਤਿੰਨ ਮਹੀਨੇ ਦਾ ਸਾਡਾ ਬੰਦ ਹੁੰਦਾ ਜੂਨ ਜਲਾਈ ਤੋਂ ਬੰਦ ਹੁੰਦਾ ਅਗਸਤ ਤੋਂ ਹੀ ਫੇਰ ਸਟਾਰਟ ਹਾਂਜੀ ਕੀ ਕੀ ਮੁਸ਼ਕਲ ਜਾਂਦੀ ਹੋ ਨਹੀਂ ਉਸ ਟਾਈਮ ਕੋਈ ਵਾਲਾ ਗੰਢਿਆ ਦਾ ਕੰਮ ਜਦਾਂ ਇਹ ਸਿਆਲ ਚ ਚੱਲੇਗਾ ਨਾ ਇਹ ਸਿਆਲ ਚ ਗੰਢਾ ਲੱਗਣਾ ਵੇ ਇਧਰ ਉਹ ਗਰਮੀ ਜਦੋਂ ਹੋਣਾ ਗੰਢੇਲ ਪੈ ਜੇਗੀ ਇਹਨੂੰ ਇਹ ਹੁਣ ਜਦੋਂ ਜਨਵਰੀ ਜਨਵਰੀ ਦੇ ਵਿੱਚ ਪਹਿਲੇ ਤੇ ਚੱਲੂਗਾ ਕੰਨ ਕਰਨਿਆ ਤਾਂ ਤੁਹਾਡੇ ਕੋਲ ਤਾਂ ਇਨਾ ਪ੍ਰਬੰਧ ਕੀਤਾ ਵਾ ਜਿਵੇਂ ਕੰਨ ਲਾਇੰਦੇ ਉਹ ਮਤਲਬ ਜਿਹੜਾ ਜ਼ਮੀਰ ਆਮ ਖਰਦਾ ਜਾਂ ਲੋਕ ਖਰਦੇ ਨੇ ਉਹ ਇਨਾ ਪ੍ਰਬੰਧ ਕਰ ਸਕਦੇ ਜਾਂ ਮਤਲਬ ਉੱਥੇ ਗਰੋਥ ਫੜ ਲੈਂਦਾ ਨਹੀਂ ਗੰਡੇ ਦੇ ਕੰਨ ਨੂੰ ਵੇਖੋ ਜੀ ਜਿਹੜਾ ਜਨਵਰੀ ਚ ਲੱਗਣਾ ਨਾ ਉਹਨੂੰ ਤਾਂ ਕੋਈ ਗੱਲ ਨਹੀਂ ਆ ਗਈ ਉਹ ਤੇ ਗੰਡਾ ਬੰਨਾ ਹੈ ਬੰਨਾ ਅੱਜ ਕੱਲ ਕੀ ਹੈ ਕਿ ਤੇ ਜੇ ਕੋ ਆਖੇ ਪਕਾਵੇਂ ਗੰਡੇ ਉਹ ਨਹੀਂ ਬੰਦੇ ਕਿਉਂਕਿ ਘੰਡੇਲ ਪੈ ਜਾਂਦੀ ਹੈ ਜੀ ਹਾਂਜੀ ਤੇ ਉਸ ਤੋਂ ਇਲਾਵਾ ਜਿਵੇਂ ਹੁਣ ਦੂਜੀਆਂ ਤੁਸੀਂ ਦੱਸਿਆ ਨ ਕਿਸਮਾਂ ਉਹ ਮਤਲਬ ਕਿੰਨੇ ਦਿਨਾਂ ਤੱਕ ਜਿਹੜੀਆਂ ਉਹ ਵੀ ਲੋਕਾਂ ਨੇ ਬੀਜਣੀ ਜਿਹੜੀ ਇਹ ਤੋਂ ਚੱਲੂ ਹੋਣੀ ਹੈ ਇਹ ਜਿਹੜੀ ਪਨੀਰੀ ਆ ਦੂਜੀ ਆਪਣੀ ਗੋਭੀ ਦੀ ਤੇ ਚੱਲੂ ਜੇ ਤੇ ਅਗਸਤ ਦੇ ਮਹੀਨੇ ਚੱਲੂ ਚੱਲੂ ਜੇ ਅਲੱਗ-ਅਲੱਗ ਤਰ੍ਹਾਂ ਦੇ ਬਿਆਰੇ ਚੱਲਦੇ ਨੇ ਤੇ ਜਿਹੜੀ ਦੂਜੀ ਆ ਆਪਣੀ ਮਰਚ ਤੇ ਬੇਗਣ ਉਹ ਚੱਲਣ ਕਿ ਜਨਵਰੀ ਜੇ ਮਹੀਨੇ ਕੋਈ ਵੱਲਾਂ-ਵੁੱਲਾਂ ਦੀ ਪਨੀਰ ਵੀ ਚੱਲ ਰਹੀ ਹੈ ਜੀ ਹਾਂ ਵੱਲਾਂ ਦੀ ਦਸੰਬਰ ਤੋਂ ਤਿਆਰੀ ਕਰ ਰਹੇ ਆ ਉਹ ਕਿਹੜੀ ਜੀ ਉਹ ਸਾਰੀਆਂ ਹਰ ਹਰ ਹਾਂਜੀ ਮਹੋਲ ਪ੍ਰੋਜੈਕਟ ਇਸ ਤੋਂ ਵੀ ਜਾਨੀ ਕਿ ਗਾਂ ਆਉਂਦਾ ਪੇਚਰ ਵਿਧਾਨਕ ਜਾਂ ਹੋਰ ਮਹੋਲ ਇਹਦੇ ਵਿੱਚ ਸਾਰਾ ਨਹੀਂ ਇਹ ਮਾਲਕ ਨੇ ਕਿਰਪਾ ਕੀਤੀ ਹੋਰ ਵਧੇਗਾ ਹਾਂਜੀ ਉਹਦੇ ਵਿੱਚ ਕਿਹੜੀ ਕਿਹੜੀ ਵੈਰੈਟੀ ਜਿਹੜੀ ਤੁਹਾਨੂੰ ਵੈਰੈਟੀਆਂ ਇਹੋ ਹੀ ਨੇ ਕਾਫੀ ਤੌਰ ਤੇ ਮਹੋਲ ਵੱਡੇ ਲੈਵਲ ਤੇ ਕਰਾਂਗੇ ਕੰਮ ਹਾਂਜੀ ਸਭ ਵੈਰੈਟੀਆਂ ਜਿੰਨੀਆਂ ਵੀ ਆਉਣਗੀਆਂ ਸਭ ਕਰਾਂਗੇ ਹਾਂਜੀ ਸੋ ਇਹ ਸਾਨੂੰ ਮਾਲਕ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਜਾਣਕਾਰੀ ਪ੍ਰੋਵੀਡ ਲਾ ਕੇ ਜਿਹੜੀ ਸਾਡੇ ਤੋਂ ਸਾਡੀ ਕੀਤੀ ਸੋ ਹੋਰ ਵੀ ਜਿਹੜੇ ਨੇ ਕੁਝ ਮਾਲਕ ਨੇ ਸਾਡੇ ਨਾਲ ਪ੍ਰੋਵੀਡ ਲਾ ਕੇ ਉਹਨਾਂ ਨਾਲ ਵੀ ਗੱਲਬਾਤ ਕਰ ਸਸੀ ਗੱਲ ਪਾਈ ਕੀ ਬੜੀ ਤਨਾਲ ਗਰਮੇਸ਼ ਸਿੰਘ ਜੀ ਕਿੰਨੇ ਏ ਤੋ ਇੱਕੜ ਦੇ ਵਿੱਚ ਪਨੀਰੀਆਂ ਅਸੀਂ ਤਿਆਰ ਕੀਤੀਆਂ ਨੇ ਪਨੀਰੀਆਂ ਇਹ ਵੀ ਲੈਵਲ ਦਾ ਕੰਮ ਹੈ ਹੱਥੀ ਮਿਹਨਤ ਕਰਨੇ ਆ ਹਾਈਬ੍ਰਿਡ ਦਾ ਵੀ ਸਾਰੇ ਬੀਜ ਨੇ ਤੇ ਆਪਣਾ ਵੱਲਾ ਛੱਲਾ ਦਾ ਵੀ ਕੰਮ ਕਰਨੇ ਹੈ ਦੋ ਤਿੰਨ ਸ਼ੈੱਡ ਬਣਾਉਣੇ ਆ ਆਪਣੇ ਸਾਰਾ ਹੀ ਵਧੀਆ ਬੀ ਤਿਆਰ ਕਰਕੇ ਦੇ ਜਿਹੜਾ ਵਧੀਆ ਲਿਆਉਣਾ ਵਾ ਹਾਈਬ੍ਰਿਡ ਦਾ ਹੀ ਕੰਮ ਕਰਨਾ ਵਾ ਤੇ ਗਾਗੀ ਵੀ ਵਾਧਾ ਸਾਡੀ ਮਨ ਹੁਣ ਤਾਂ ਸਰਦਰੋਤ ਆ ਗਈ ਹੈ ਜਿਹੜੀ ਗਰਮੀਆਂ ਦੇ ਵਿੱਚ ਕਿੰਨੀਆਂ ਜੜੀਆਂ ਪਨੀਰੀਆਂ ਦੀ ਜੜੀ ਕਾਸ਼ ਤੇ ਕਿਵੇਂ ਲੱਗੀ ਸਾਰੇ ਗਰਮੀਆਂ 'ਚ ਘੱਟ ਹੁੰਦੀ ਹੈ ਘੱਟ ਕਰਨੇ ਆ ਸੀ ਗਰਮੀਆਂ 'ਚ ਕੋਈ ਗਰਮੀ ਨਾ ਹੁੰਦੀ ਨਾ ਪਨੀਰੀ ਹਾਂਜੀ ਨਜਲੀ ਹਾਈਬ੍ਰਿਡ ਵੀ ਇਹਨਾਂ ਨੂੰ ਤਾਂ ਕੋਈ ਮੌਸਮ ਦੇ ਨਾਲ ਕੋਈ ਫਰਕ ਪੈਂਦਾ ਚ ਨਹੀਂ ਫਰਕ ਪੈਂਦਾ ਵਾ ਜਦੋਂ ਠੰਡ ਥੋੜੀ ਜੀ ਹੁੰਦੀ ਹੈ ਲੱਗਣਾ ਹੈ ਬੀਜਣਾ ਹੈ ਉਦੋਂ ਲੱਗਣਾ ਹੈ ਠਰ ਕੇ ਜੀ ਹਾਂਜੀ ਜਿਹੜੀ ਪਿਛੇ ਗੇ ਦੇਣ ਗੇਨ ਗਰਮੀਆਂ ਦੇ ਵਿੱਚ ਕਿਵੇਂ ਉਹ ਤਾਂ ਉਹ ਵੀ ਤੇ ਹੀ ਚੱਲਦੀ ਪਣੀਰੀ ਕਿਵੇਂ ਤਾਂ ਰਿਸਪੌਂਸ ਰਿਹਾ ਬਹੁਤ ਵਧੀਆ ਰਿਹਾ ਵਾ ਇੱਕ ਮੌਸਮ ਠੰਡਾ ਰਿਹਾ ਵਾ ਬਰਸ਼ਾਤਾ ਕਰਕੇ ਥੋੜਾ ਢੱਲਾ ਰਿਹਾ ਬਰੋ ਹਾਂਜੀ ਹੁਣ ਜਿਹੜੀਆਂ ਦੋ ਪਣੀੜੀਆਂ ਜਿਹੜੀਆਂ ਤੁਹਾਡੇ ਵੱਲੋਂ ਜਿਹੜੀਆਂ ਇਸ ਟਾਈਮ ਚੱਲ ਰਹੀਆਂ ਨੇ ਇਸ ਤਰ੍ਹਾਂ ਗੋਭੀ ਦਾ ਕਾਣ ਵਾ ਤੇ ਗੰਡਿਆਂ ਦਾ ਵਸੇ ਹਾਂਜੀ ਦੋ ਹੀ ਪ੍ਰੈਵਰਾਈ ਹਾਂ ਕਿੰਨੇ ਦਾਣਾ ਦਾ ਜਿਹੜੇ ਇਹ ਬੂਟੇ ਹੋ ਗਏ ਨੇ ਜਿਹੜੇ ਤੁਸੀਂ ਜਿਹੜੇ ਪ੍ਰੋਵਾਈਡ ਕਰਾ ਰਹੇ ਹੋ ਇਹ 1 ਮਹੀਨੇ ਦਾ ਕਾਣ 2 ਮਹੀਨੇ ਹੋ ਗਏ ਕਾਣ ਤਿਆਰ ਕੀਤੇ ਇਹਨੂੰ ਵੇਚਣ ਦੇ ਆਹੀ ਹਾਂ ਲਗਾਤਾਰ ਵੇਗਣਦੇ ਆ ਕਾਣ ਗਾਗ ਆਉਂਦੇ ਨੇ 2-2 4-4 ਮਰਲੇ ਦਾ ਕਾਣ ਲੈ ਜਾਂਦੇ ਨੇ ਮਤਲਬ ਕਿਵਲ ਲੱਗਦਾ ਨਹੀਂ ਵੀ ਇੱਧਰ ਦੀ ਜਿਹੜੀ ਆ ਕੁਦਰਤੀ ਮਿੱਟੀ ਆ ਤੇ ਜਿਹੜੀ ਮਤਲਬ ਆਸਪਾਸ ਦੇ ਪਿੰਡ ਖੜਦੇ ਇਹਦੇ ਨਾਲ ਵੀ ਫਰਕ ਪੈਂਦਾ ਜਾਂ ਨਹੀਂ ਵੀ ਇਹ ਕੋਈ ਫਰਕ ਨਹੀਂ ਪੈਂਦਾ ਗੋਇ ਦੀ ਰੂੜੀ ਪਾਉਣੀ ਪੈਂਦੀ ਆ ਤਲੇ ਤਾਕਤ ਹੋਏਗੀ ਫੇਰ ਹੀ ਪਿਆ ਤੁਰੇਗਾ ਉਹ ਤੇ ਜਿਹੜੀ ਤੁਹਾਡੀ ਫਾਰਮ ਦੇ ਵਿੱਚ ਪਈ ਹੈ ਜਿੱਦਾਂ ਆਮ ਜਿੱਦਾਂ ਜ਼ਿੰਮੇਦਾਰ ਲੈ ਜਾਂਦਾ ਉਹਨਾਂ ਤੇ ਇਹਨੇ ਪ੍ਰਬੰਧ ਨਹੀਂ ਕੀਤੇ ਹੁੰਦੇ ਤਾਂ ਉੱਥੇ ਬੂਟੇ ਨੂੰ ਜਾ ਕੇ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ ਫਰਕ ਤੇ ਫਿਰ ਪੈਂਦਾ ਜੇ ਤੇ ਮਿਹਨਤ ਨਹੀਂ ਕਰਨੀ ਤੇ ਪੈਣਾ ਹੀ ਹੈ ਹਾਂਜੀ ਕਿਹੜੀ ਕਿਹੜੀ ਚੀਜ਼ਾਂ ਜਿਹੜਾ ਧਿਆਨ ਜਿਆਦਾ ਦੇਣਾ ਸੀ ਧਿਆਨ ਮਿਹਨਤ ਕਰੋ ਫਾਤ ਗੋਇ ਜ਼ਰੂਰੀ ਪਾਉਣ ਫੇਰ ਹੀ ਬੂਟਾ ਤੁਰੇਗਾ ਤੇ ਜਦੋਂ ਲਾ ਕੇ ਵੇਖਿਆ ਨਹੀਂ ਤੁਰਨਾ ਕੀ ਮਤਲਬ ਗੋਡੀ ਗਾਡੀ ਵੀ ਇਹਨੂੰ ਜਿਹੜੀ ਥੋੜੀ ਬੀਜ ਹਾਂ ਗੋਡੀ ਦੇਣੀ ਹੈ ਖਾਦ ਪੈਣੀ ਹੈ ਸਾਰਾ ਕੁਝ ਵੇਖਣਾ ਪੈਣਾ ਮਤਲਬ ਕਿ ਇਹ ਮਰਚ ਥੋੜੀ ਸੰਗਣੀ ਲੱਗਦੀ ਹੈ ਤਾਂ ਗੋਭੀ ਇਹਨਾਂ ਨਾਲ ਗੈਪ ਜਿਹੜਾ ਵਿੱਚ ਪਾਉਣਾ ਹਾਂਜੀ ਗੈਪ ਪਾਉਣਾ ਪੈਂਦਾ ਹਾਂਜੀ ਕਿਉਂਕਿ ਜੇ ਕਈ ਲੁੰਦਾ ਨਾ ਮਤਲਬ ਥਾਂ ਲੋਕਾਂ ਦੇ ਕੋਲ ਥੋੜੇ ਹੁੰਦੇ ਤੇ ਉਹ ਬੂਟੇ ਦੀ ਜਿਹੜੀ ਆ ਕਢਾ ਦਿੰਦੇ ਥੋੜੇ ਜਣ ਅਲੱਗ ਅਲੱਗ ਲਗਾਉਂਦੇ ਆ ਆ ਥੋੜਾ ਥੋੜਾ ਬੂਟਾ ਲਾਏ ਤਾਂ ਉਹ ਘਟ ਫਲ ਘਟ ਪੈਂਦਾ ਫਿਰ ਯਾਰਾ ਗਲਤ ਆਏ ਥੋੜਾ ਜਿੰਨਾ ਵਿਰਲਾ ਹੋਏਗਾ ਬੋਟਾ ਵਧੀਆ ਹੋਏਗਾ ਸੋਨਾ ਵੀਡੀਓ ਨੂੰ ਫਰਕ ਜਿਹੜਾ ਚਾਹੀਦਾ ਹਾਂਜੀ ਫਰਕ ਚਾਹੀਦਾ ਠੀਕ ਨਾ ਸੋ ਸਾਡੇ ਨਾਲ ਹੋਰ ਵੀ ਜਿਹੜੇ ਨੇ ਜ਼ਿੰਮੇਵਾਰ ਨੇ ਮੌਜੂਦ ਨੇ ਜ਼ਰੂਰ ਅੱਟਾਂ ਦੇ ਆਪਣੇ ਕੋਲ ਅਵੇਲੇਬਲ ਹੈ ਗੋਭੀ ਆ ਕਾਣਾ ਗੰਡਿਆਂ ਦਾ ਮਰਚਾ ਬੈਂਗਣ ਟਮਾਟਰਾਂ ਬੰਦ ਗੋਭੀ ਆ ਕਰਮਾ ਬਰੋਕਲੀ ਆ ਸਾਰੀ ਹੈਟਮਾ ਸਾਰੀਆਂ ਲੱਗ ਰਹੀਆਂ ਨੇ ਕਿ ਜਾਂ ਅਜੇ ਮੱਲਬ ਟਾਈਮ ਲੱਗੇ ਸਮਾਂ ਲੱਗੇ ਨਾ ਜਿਹੜੀ ਗੋਭੀ ਆ ਉਹ ਅੱਜ ਤੋਂ 2.5 ਮਹੀਨੇ ਪਹਿਲਾਂ ਲੱਗਦੀ ਪਈ ਤੇ ਉਹਦਾ ਹੁਣ ਸੀਜ਼ਨ ਐਂਡ ਆ ਗੋਭੀ ਦਾ ਹੁਣ ਅੱਗੇ ਨਾਲ ਪਿਆਜ਼ ਦਾ ਕੰਮ ਸ਼ੁਰੂ ਆ ਪਿਆਜ਼ ਆਪਣੇ ਕੋਲ 5-6 ਨਹੀਂ ਤਾਂ ਪਿਆਜ਼ ਤਿਆਰ ਆ ਬਿਲਕੁਲ ਵਿਗਾ ਹੋਰ ਨਾਲ ਤਿਆਰ ਹੋਣ ਵਾਲਾ ਮਹੀਨੇ ਤੱਕ ਵੀ ਤਿਆਰ ਹੋ ਜਾਊਗਾ ਤੇ ਨਾਲ ਮਰਚਾ ਬੈਂਗਣ ਉਹਦੀ ਵੀ ਤਿਆਰੀ ਐ ਪਾਉ ਉਹ ਜੇ ਲਾਉਂਦਾ ਕੋਈ ਡਾ ਬੈਨੀਫਿਟ ਨਹੀਂ ਆ ਜਿਹੜਾ ਗੰਨੇ ਦੇ ਪਿਆਜ਼ ਦੀ ਤੁਸੀਂ ਗੱਲ ਕਰ ਰਹੇ ਉਹ ਇੱਕ ਹੀ ਕਿਸਮ ਹੈ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਨਾ ਨਾ ਕਿਸਮਾਂ ਵਿੱਚ ਆਪਾਂ ਕੋ ਤਿੰਨ ਚਾਰ ਕਿਸਮਾਂ ਹਾਂ ਜੀ ਦੇਸੀ ਵੀ ਆ ਇਹੋ ਹੀ ਵੜਵਿਆ ਜਦੋਂ ਜਿਹੜੀ ਇੱਧਰ ਮ local ਦੇ ਹਿਸਾਬ ਨਾਲ ਗਾਗ ਡਿਮਾਂਡ ਕਰਦਾ ਕਿ ਜਾਂ ਮਤਲਬ ਇਹ ਜਿਹੜੀ ਕਿਸਮਾਂ ਨੇ ਸਾਰੀਆਂ ਜਿਹੜੀਆਂ ਗਾਗ ਨੂੰ ਲਗਾਈ ਜਾਂਦੀਆਂ ਨਹੀਂ ਦੁਕਾਨਦਾਰ ਨੂੰ ਤੁਸੀਂ ਵੇਖੋ ਸੜਕ 'ਚ ਜੇ ਰੱਖਣੀ ਪੈਣੀ ਹੈ ਤੇ ਗਾਗ ਜਿਹੜੀ ਡਿਮਾਂਡ ਰੱਖੇ ਉਹ ਜੀ ਦੇਦੀ ਦੀ ਇਹਨਾਂ ਨੂੰ ਮਲਗ-ਲਗ 20 25 ਪਿੰਡ ਤੁਸੀਂ ਇੱਧਰ ਹੀ ਲਾ ਲਓ ਫੀਲਡ ਦੇ ਇਹਨਾਂ ਦੇ ਵਿੱਚ ਜਿਆਦਾ ਜਿਹੜੀ ਡਿਮ ਤੇ ਜਿਹੜੀ ਬਾਹਰ ਪਰਚੂਣ ਹੈ ਫੇੜੀ ਵਾਲੇ ਉਹ ਤੇ ਤੁਹਾਨੂੰ ਪਤਾ ਉਹ ਨਵੇਂ ਰੋਟੀ ਕਮਾ ਕੇ ਖਾਣੀ ਆ ਉਹ ਥੋੜੀ ਦੇਸੀ ਨੂੰ ਫਿਰ ਥੋੜਾ ਚਲ ਦਿੰਦੇ ਆ ਹਾਂਜੀ ਹਾਂਜੀ ਬਲੋ ਜਿਹੜਾ ਬੂਟੇ ਦੀ ਜਾਣਕਾਰੀ ਜਿਹੜੀ ਹੈ ਅਹਮ ਜਿਹੜੀ ਜਾਣਕਾਰੀ ਉਹ ਸਾਂਝੀ ਕਰ ਦਿਓ ਕਿ ਕਿਹੜਾ ਬੂਟਾ ਕਿੰਨੀ ਵੇਤ ਲਗਾਉਣਾ ਚਾਹੀਦਾ ਕਿਹੜੀ ਜਿਹੜੀ ਬਾਹਰ ਦੇ ਵਿੱਚ ਲਗਾਣੀ ਚਾਹੀਦੀ ਸਾਰੀ ਇਹ ਜਾਣਦੇ ਜਿਹੜੀ ਗੋਭੀ ਆ ਉਹ ਤੇ ਤੁਸੀਂ ਸਰਦੀ ਚ ਲਾ ਦਿਓ ਕੋਈ ਗੱਲ ਨਹੀਂ ਤੇ ਜਿਹੜੀ ਮਰਚਾ ਲਾਉਣ ਨੇ ਤਾਂ ਹੁਣ ਪ੍ਰਬੰਧ ਬਹੁਤ ਵਧੀਆ ਸਿਆਲ ਚ ਵੀ ਹੋ ਜਾਂਦੀ ਆ ਉਹਦੇ ਬਾਅਦ ਮਿਹਨਤ ਕਰਨੀ ਪੈਂਦੀ ਆ ਉਹਨੂੰ ਉਹਦਾ ਟੱਕਣਾ ਪੈਂਦਾ ਰਿੰਗ ਪਾ ਕੇ ਉੱਤੇ ਤਰਪਾਲ ਪਾ ਹੋ ਹੁਣ ਹਰ ਇੱਕ ਚੀਜ਼ ਨੂੰ ਵੀ ਬਹੁਤ ਮਿਹਨਤ ਕਰਨੀ ਪਣੀ ਆ ਹਾਂਜੀ ਨਹੀਂ ਤੁਹਾਡੇ ਲੋ ਤੋਂ ਫਾਰਮ ਦੇ ਵਿੱਚ ਇੰਨਾ ਪ੍ਰਬੰਧ ਕੀਤਾ ਗਿਆ ਆਹ ਬੰਦੇ ਤੋਂ ਕੋਲ ਇੰਨਾ ਪ੍ਰਬੰਧ ਕਰਨਾ ਜਿਹੜਾ ਔਖਾ ਹੋ ਜਾਂਦਾ ਪਰ ਜਿਹੜੇ ਜਿਹਨੂੰ ਪਤਾ ਵਾ ਕਿ ਉਹ ਕਰ ਵੀ ਸਕਦਾ ਪਰ ਓਦਾਂ ਅਸਰ ਤੇ ਜਨਵਰੀ ਤੋਂ ਬਾਅਦ ਲੱਗੇ ਤੇ ਵਧੀਆ ਹੁਣ ਜਿਹੜੇ ਦੇਣ ਜਾ ਰਹੇ ਨੇ ਇਹ ਲਾਇਵ ਆਂਦੇ ਨੇ ਨਾਸਤ ਗੋਭੀ ਆ ਤੇ ਗੋਭੀ ਵਾਸਤੇ ਵਧੀਆ ਲਾਇਵ ਆਂਦਾ ਪਿਆ ਅੱਜ ਵਾ ਇਥੇ ਲਾਇਵ ਆਂਦਾ ਜਿਹੜੀ ਮਰਚ ਬੈਂਗਨ ਦੀ ਆ ਉਹ ਅਜ ਠਰ ਕੇ ਉਹ ਜਨਵਰੀ ਲਾਸਟ ਦੇ ਜਾਗ ਛੋੜੂਗਾ ਜੀ ਉਦੋਂ ਬਾਅਦ ਜੇ ਮੌਸਮ ਕੱਕੜ ਪੈ ਜਾਣਾ ਜਾਂ ਥੋੜੀ ਠੰਡ ਪੈਣ ਉਹ ਫਰਕ ਪਾਏਗਾ ਉਹਨੂੰ ਕਿ ਜਾ ਕੇ ਨਾ ਜਨਵਰੀ ਰਾਤੀਆਂ ਫਰਵਰੀ ਚੜ੍ਹਦੇ ਨਾਲ ਲਾ ਦੋ ਕੋਈ ਗੱਲ ਨਹੀਂ ਲੋਹੜੀ ਤੋਂ ਬਾਅਦ ਲਾ ਦੋ ਕੋਈ ਗੱਲ ਨਹੀਂ ਹਾਂਜੀ ਹੁਣ ਜੇ ਗਾਗਨੇ ਤੁਹਾਡੇ ਤੋਂ ਆਣਾ ਹੋਵੇ ਤੇ ਕਿਹੜੀਆਂ ਜਿਹੜੀਆਂ ਕਿਸਮਾਂ ਨੇ ਉਹ ਜਿਹੜੀਆਂ ਤੁਹਾਡੇ ਕੋਲ ਪ੍ਰੋਵਾਈਡ ਕਰਨ ਤੇ ਕਿਹੜੀਆਂ ਲਾਈਵ ਅੰਦਰ ਰਹਿਣਗੀਆਂ ਗੋਭੀ ਆ ਫੁੱਲ ਗੋਭੀ ਦੋ ਤਿੰਨ ਵੈਰਾਈਟੀਆਂ ਆਪਣੇ ਕੋਲ ਹਾਂਜੀ ਗੰਡਿਆਂ ਦਾ ਪਿਆਜ਼ ਆ ਟਮਾਟਰ ਆ ਤੇ ਬੰਦ ਗੋਭੀ ਆ ਮੜ ਕੇ ਜਿਹੜਾ ਜਾਣਕਾਰੀ ਸਾਂ ਆਪਣਾ ਪਿੰਡ ਢੇਸੀਆਂ ਜੀ ਜ਼ਿਲ੍ਹਾ ਗਦਾਫਪੁਰ ਜੀ ਤੇ ਇੱਥੇ ਆਪਾਂ ਦੋਤਰ ਆਪਣੇ ਚਾਚੇਤਾ ਜੀ ਨਾਲ ਕੇ ਕੰਮ ਕਰਦੇ ਆਂ ਢੇਸੀਆਂ ਜੂ ਇੱਕਤਾ ਨਰਸਰੀ ਹਾਂਜੀ ਸੋ ਇਹ ਸੰਨ ਇੱਕਤਾ ਨਰਸਰੀ ਵਾਲੇ ਜਿਨ੍ਹਾਂ ਨੇ ਸਾਰੀ ਜਿਹੜੀ ਆਪਣੀ ਡੀਰੀਆਂ ਲੈ ਕੇ ਜਿਹੜੀ ਅਹਿਮ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ ਕਿਸ ਬਹਾਰ ਦੇ ਵਿੱਚ ਕਿਸ ਮੌਸਮ ਦੇ ਵਿੱਚ ਜਿਹੜੀ ਆ ਇਹ ਜਿਹੜੀ ਪਗਰਾਹਤ ਜਿਹੜੀ ਲਗਾਣੀ ਚਾਹੀਦੀ ਆ ਤੇ ਕਿੰਨੀ ਵਿੱਥ ਤੇ ਜਿਹੜਾ ਵਾ ਇਹ ਬੂਟਾ ਜਿਹੜਾ ਲਗਾਉਣਾ ਚਾਹੀਦਾ ਵਾ ਤੇ ਕਿਹੜੀ-ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ ਇਹਨਾਂ ਪਨੀਰੀਆਂ ਲਾ ਕੇ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖ